ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ ਜੀ। ਅੱਜ ਅਸੀਂ ਇੱਕ ਪ੍ਰੈਸ ਕਾਨਫਰੰਸ ਜਿਹੜੀ ਆਰਗੇਨਾਈਜ਼ ਕਰਵਾਈ ਸੀਗੀ। ਕੁਛ ਦਿਨ ਪਹਿਲੇ ਮੇਰਾ ਜਿਹੜਾ BJP party ਦੇ ਵਿੱਚ ਮੇਰੇ ਡਿਸਪਿਊਟ ਚੱਲ ਰਿਹਾ ਸੀਗਾ, ਕਿਉਂਕਿ ਹਮੇਸ਼ਾ ਹੀ ਉਹਨਾਂ ਵੱਲੋਂ ਸਾਡੇ ਸਮਾਜ ਨੂੰ, ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਨੂੰ ਜਿਹੜਾ ਨਕਾਰਿਆ ਜਾਂਦਾ ਆ, ਅਣਗੌਲਿਆ ਕੀਤਾ ਜਾਂਦਾ ਆ। ਇਸ ਚੀਜ਼ ਨੂੰ ਲੈ ਕੇ ਮੇਰਾ ਉਹਨਾਂ ਨਾਲ ਕਾਫੀ ਸਮੇਂ ਤੋਂ ਜਿਹੜਾ ਵਿਵਾਦ ਚੱਲ ਰਹੇ ਸੀਗੇ। ਹੁਣ ਲਾਸਟ ਜਿਹੜਾ ਮੇਰਾ ਹੋਇਆ ਹੈਗਾ 13 ਅਪ੍ਰੈਲ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਆਏ ਸੀ, ਬੇਨਤੀਆਂ ਆਈਆਂ ਸੀਗੀਆਂ ਕਿ ਹਰ ਇੱਕ ਸਿੱਖ ਆਪਣੇ ਘਰ ਦੇ ਉੱਪਰ ਕੇਸਰੀ ਨਿਸ਼ਾਨ ਸਾਹਿਬ ਲਗਾਵੇ ਔਰ ਨਾਲ ਜਿਹੜੇ ਆ ਮੂਲ ਮੰਤਰ ਜਾਪ ਕਰਕੇ ਅਤੇ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਜਿਹੜੀ ਚੜ੍ਹਦੀ ਕਲਾ ਖਾਲਸੇ ਦੀ ਅਰਦਾਸ ਕਰਨ। ਸੋ ਮੈਂ ਵੀ ਆਪਣੇ ਘਰ ਦੇ ਵਿੱਚ ਉਸੇ ਉਵੇਂ ਤਰ੍ਹਾਂ ਕੀਤਾ ਕਿ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਵਾਈ, ਅਰਦਾਸ ਕੀਤੀ, ਬੇਨਤੀ ਕੀਤੀ। ਉਸ ਤੋਂ ਬਾਅਦ ਜਿਹੜਾ ਅਸੀਂ ਖਾਲਸਾ ਨਿਸ਼ਾਨ ਸਾਹਿਬ 8:30 ਵਜੇ ਆਪਣੇ ਘਰ ਦੇ ਉੱਪਰ ਲਗਾ ਲਿਆ। ਲਗਭਗ 10:18 ਮਿੰਟ 'ਤੇ ਪਹਿਲੀ ਕਾਲ ਆਈ ਜ਼ਿਲ੍ਹੇ ਦੇ ਮਹਾਮੰਤਰੀ ਅਮਿਤ ਵਿਜ ਦੀ। ਉਹਨਾਂ ਨੇ ਮੈਨੂੰ ਕਾਲ ਕੀਤੀ ਅਤੇ ਮੇਰੇ ਕੋਲ ਫੋਨ ਉਹ ਚੱਕ ਨਹੀਂ ਹੋਇਆ, ਕਿਉਂਕਿ ਮੈਂ ਗੁਰੂ ਘਰ ਜਾਣ ਵਾਸਤੇ ਤਿਆਰ ਹੋ ਰਹੀ ਸੀ। 10:19 'ਤੇ ਦੁਬਾਰਾ ਕਾਲ ਆਈ ਅਤੇ ਮੇਰੇ ਛੋਟੇ ਬੇਟੇ ਨੇ ਫੋਨ ਚੱਕਿਆ ਅਤੇ ਉਹਨੇ ਕਿਹਾ ਕਿ ਮੰਮੀ ਨਾਲ ਗੱਲ ਕਰਵਾ ਦਿਓ। ਬੇਟਾ ਕਹਿੰਦਾ ਮੰਮੀ ਬਿਜ਼ੀ ਨੇ ਥੋੜ੍ਹਾ ਅਤੇ ਮੈਂ ਗੱਲ ਕਰਵਾ ਦਿੰਦਾ। 10:35 'ਤੇ ਮੈਂ ਅਮਿਤ ਵਿਜ ਜੀ ਨੂੰ ਦੁਬਾਰਾ ਬੈਕ ਕਾਲ ਕੀਤੀ ਔਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਹਾਂਜੀ ਭਾਅ ਜੀ। ਉਹਨਾਂ ਵੱਲੋਂ ਮੈਨੂੰ ਕਿਹਾ ਗਿਆ ਕਿ ਭੈਣ ਜੀ, ਦੇਵੀ ਤਲਾਬ ਮੰਦਰ ਵਿਖੇ ਕੋਈ ਵਿਸਾਖੀ ਦੇ ਸੰਬੰਧ ਵਿੱਚ ਪ੍ਰੋਗਰਾਮ ਆ, ਤੁਸੀਂ ਉੱਥੇ ਪਹੁੰਚੋ। ਮੈਂ ਕਿਹਾ ਜੀ ਭਾਅ ਜੀ, ਮੈਂ ਸੋਰੀ ਹਾਂ, ਕਿਉਂਕਿ ਅੱਜ ਵਿਸਾਖੀ ਦਾ ਦਿਹਾੜਾ ਆ ਅਤੇ ਮੈਂ ਆਪਣੇ ਘਰ ਦੇ ਵਿੱਚ ਵੀ ਜਿਹੜਾ ਅਸੀਂ ਖਾਲਸੇ ਦੀ ਚੜ੍ਹਦੀ ਕਲਾ ਵਾਸਤੇ ਸਿੱਖ ਜਥੇਬੰਦੀਆਂ ਆ ਰਹੀਆਂ ਨੇ, ਅਸੀਂ ਅਰਦਾਸ ਕਰਨੀ ਆ, ਤੋ ਦੂਸਰਾ ਮੈਂ ਗੁਰੂ ਘਰੇ ਜਾਣਾ ਹੈ ਅਤੇ ਸੋ ਮੇਰੀ ਬੇਨਤੀ ਹੈ ਕਿ ਮੈਂ ਨਹੀਂ ਆ ਸਕਦੀ। ਤੋ ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਭੈਣ ਜੀ ਵੀ ਇੱਕ ਗੱਲ ਸੀ ਤੁਹਾਡੇ ਨਾਲ ਕਿ ਤੁਸੀਂ ਅੱਜ ਨਿਸ਼ਾਨ ਸਾਹਿਬ ਚੜ੍ਹਾਇਆ ਆਪਣੇ ਘਰ ਦੇ ਉੱਪਰ। ਮੈਂ ਕਿਹਾ ਜੀ ਬਿਲਕੁਲ, ਕਿਉਂਕਿ ਮੈਂ ਫੇਸਬੁੱਕ ਔਰ WhatsApp 'ਤੇ ਸਟੇਟਸ ਜਿਵੇਂ ਸਾਰੇ ਲਗਾਉਂਦੇ, ਮੈਂ ਵੀ ਲਗਾਇਆ। ਤੋ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕਿਹਾ ਕਿ ਤੁਸੀਂ ਖਾਲਸਾ ਨਿਸ਼ਾਨ ਸਾਹਿਬ ਲਗਾਇਆ ਆਪਣੇ ਘਰ ਦੇ ਉੱਪਰ। ਮੈਂ ਕਿਹਾ ਜੀ ਹਾਂਜੀ, ਬਿਲਕੁਲ ਲਗਾਇਆ ਆ। ਤੋ ਮੈਨੂੰ ਉਹਨਾਂ ਨੇ ਕਿਹਾ ਕਿ ਭੈਣ ਜੀ, ਇਸ ਗੱਲ ਦਾ ਨਾ ਪਾਰਟੀ ਵਿਰੋਧ ਕਰ ਰਹੀ ਹੈ, ਮਤਲਬ ਪਾਰਟੀ ਇਸ ਚੀਜ਼ ਨੂੰ ਸਹੀ ਨਹੀਂ ਸਮਝਦੀ ਕਿ ਤੁਸੀਂ ਖਾਲਸਾ ਝੰਡਾ ਲਗਾਵੋ ਘਰ ਦੇ ਉੱਪਰ। ਮੈਂ ਕਿਹਾ ਭਾਅ ਜੀ, ਪਾਰਟੀ ਕਿਉਂ ਵਿਰੋਧ ਕਰਦੀ ਹੈ? ਕਿ ਕੋਈ ਮਾੜੀ ਚੀਜ਼ ਹੈ ਕਿ ਖਾਲਸਾ ਝੰਡਾ ਲਗਾਉਣਾ ਕੋਈ ਮਾੜੀ ਚੀਜ਼ ਹੈ? ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਆਏ, ਮੈਂ ਇੱਕ ਸਿੱਖ ਹਾਂ ਅਤੇ ਮੈਨੂੰ ਪਹਿਲੇ ਮੇਰਾ ਧਰਮ ਆ। ਅਤੇ ਉਹ ਕਹਿੰਦੇ ਭੈਣ ਜੀ, ਇਹ ਗੱਲ ਤੁਸੀਂ ਸੋਚੋ ਕਿ ਤੁਸੀਂ ਕਿਵੇਂ ਕਰਨਾ, ਪਰ ਪਾਰਟੀ ਇਸ ਚੀਜ਼ ਲਈ ਜਿਹੜਾ ਆ ਉਹ ਗਲਤ ਸਮਝਦੀ ਇਸ ਚੀਜ਼ ਨੂੰ, ਮਤਲਬ ਇਸ ਚੀਜ਼ ਦਾ ਵਿਰੋਧ ਕਰਦੀ ਆ। ਸੋ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੇ ਵਿਰੋਧ ਕਰਦੀ ਆ ਪਾਰਟੀ ਤਾਂ ਮੈਂ ਅਸਤੀਫਾ ਦੇਣ ਵਾਸਤੇ ਤਿਆਰ ਹਾਂ। ਜੇ ਪਾਰਟੀ ਨੂੰ ਇਹ ਚੀਜ਼ ਨਹੀਂ ਚੰਗੀ ਲੱਗ ਰਹੀ ਤਾਂ ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ। ਲਗਭਗ 4 ਤੋਂ 4:30 ਦੇ ਵਿੱਚ ਮੈਂ ਜਿਹੜਾ ਇੱਕ ਆਪਣੀ ਫੇਸਬੁੱਕ ID Paramjot Kaur Khalsa Khalsa ID ਹੈ ਮੇਰੀ, ਮੈਂ ਉਹਦੇ ਉੱਪਰ ਫੇਸਬੁੱਕ 'ਤੇ ਆਪਣਾ ਜਿਹੜਾ ਆ ਅਸਤੀਫਾ ਲਿਖ ਕੇ ਪਾ ਦਿੱਤਾ ਕਿ ਮੈਂ BJP party ਤੋਂ ਸਾਰੇ ਅਹੁਦਿਆਂ ਤੋਂ ਅਸਤੀਫਾ ਦਿੰਦੀ ਹਾਂ, ਤੋਂ ਅੱਜ ਤੋਂ ਮੇਰਾ BJP party ਨਾਲ ਕੋਈ ਵਾਹ ਵਾਸਤਾ ਨਹੀਂ। ਅਸਤੀਫਾ ਮੈਂ ਦੇ ਦਿੱਤਾ ਜੀ 4:30 ਵਜੇ। ਲਗਭਗ 5:59 'ਤੇ ਮੈਨੂੰ ਕਾਲ ਮੇਰੇ WhatsApp ਦੇ ਉੱਪਰ Manish Dheer ਹੁਣਾਂ ਵੱਲੋਂ ਇਹ ਲੈਟਰ ਹੈਡ ਕੱਢ ਦਿੱਤਾ ਜਾਂਦਾ ਆ ਕਿ ਪਰਮਜੋਤ ਨੂੰ ਪਾਰਟੀ ਵਿਰੁੱਧ ਗਤੀਵਿਧੀਆਂ ਦਾ ਕਰਕੇ ਪਰਮਜੋਤ ਨੂੰ ਪਾਰਟੀ ਦੇ ਵਿੱਚੋਂ ਬਰਖਾਸਤ ਕੀਤਾ ਜਾ ਰਿਹਾ ਆ। ਅਸਤੀਫਾ ਤਾਂ ਦੇ ਰਹੀ ਹਾਂ ਮੈਂ, ਇਹਨਾਂ ਨੇ ਮੈਨੂੰ ਪਾਰਟੀ 'ਚੋਂ ਕਿਸ ਚੀਜ਼ ਦਾ ਬਰਖਾਸਤ ਕਰ ਦਿੱਤਾ ਕਿ ਮੁੱਢਲੀ ਮੈਂਬਰਸ਼ਿਪ ਤੋਂ ਬਰਖਾਸਤ ਕਰ ਦਿੱਤਾ ਆ। ਤੋ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਭਾਜੀ ਮੈਨੂੰ ਅਸਤੀਫੇ ਦਾ ਲੈਟਰ ਹੈਡ ਕੱਢ ਦਿੱਤੀ ਆ ਅਤੇ ਮੈਨੂੰ ਮਤਲਬ ਕਾਲਾਂ ਆਉਣੀਆਂ ਸ਼ੁਰੂ, ਇਹਨਾਂ ਨੇ ਉਹ ਚੀਜ਼ ਜਨਤਕ ਕਰ ਦਿੱਤੀ, ਗਰੁੱਪਾਂ ਦੇ ਵਿੱਚ ਵੀ ਪਾਤਾ, ਫੇਸਬੁੱਕ 'ਤੇ ਵੀ ਪਾਤਾ, ਜਨਤਕ ਕਰ ਦਿੱਤਾ ਉਸ ਚੀਜ਼ ਨੂੰ। ਮੈਨੂੰ ਕਾਲਾਂ ਆਉਣੀਆਂ ਸ਼ੁਰੂ ਹੋ ਗਈਆਂ। ਮੈਂ ਇਹਨਾਂ ਨੂੰ ਕਾਲ ਲਾਈ, ਮੈਂ ਕਿਹਾ ਭਾਈ ਇਹ ਤੁਸੀਂ ਕੀ ਕੀਤਾ? ਕਹਿੰਦੇ ਭੈਣ ਜੀ ਫਿਰ ਪਾਰਟੀ ਦਾ ਤਾਂ ਇਹੀ ਫੈਸਲਾ ਸੀ। ਮੈਂ ਕਿਹਾ ਜੀ ਮੈਂ ਤਾਂ ਖੁਦ ਹੀ ਅਸਤੀਫਾ ਦੇ ਦਿੱਤਾ ਸੀ, ਪਾਰਟੀ ਦਾ ਕੀ ਫੈਸਲਾ ਸੀ, ਤੁਸੀਂ ਇਸ ਚੀਜ਼ ਨੂੰ ਜਨਤਕ ਕਿਉਂ ਕੀਤਾ? ਅਤੇ ਮੈਨੂੰ ਪਾਰਟੀ ਵੱਲੋਂ ਆ ਰਿਹਾ ਕਿ ਤੁਸੀਂ ਪਾਰਟੀ ਵਿਰੁੱਧ ਕੀ ਗਤੀਵਿਧੀਆਂ ਕੀਤੀਆਂ। ਮੈਂ ਕਿਹਾ ਮੈਨੂੰ ਦੱਸੋ ਕਿ ਮੈਂ ਪਾਰਟੀ ਵਿਰੁੱਧ ਕਿਹੜੀ ਗਤੀਵਿਧੀ ਕੀਤੀ ਆ? ਸੋ ਇਹਨਾਂ ਨੇ ਮੈਨੂੰ ਕੋਈ ਸੰਤੁਸ਼ਟ ਜਵਾਬ ਨਹੀਂ ਦਿੱਤਾ। ਇਹ ਮੇਰਾ
ਖਾਲਸਾ ਜੀ, ਮੈਂ ਇਹ ਕਹਿਣਾ ਚਾਹੂੰਗਾ ਕਿ ਜਦ ਤਾਂ ਤੁਹਾਨੂੰ ਪਹਿਲਾਂ ਪਤਾ ਆ ਕਿ ਇਹ ਪਾਰਟੀ ਦੇ ਕਾਨੂੰਨ, ਇਹ ਇਹਨਾਂ ਦੇ ਜਿਹੜੇ ਏਮ ਆ, ਉਹ ਸਾਡੇ ਤੋਂ ਅਲੱਗ ਆ, ਤਾਂ ਤੁਸੀਂ ਜੁਆਇਨ ਕਿਉਂ ਕੀਤੀ ਸੀ?
ਸਰ, ਪਹਿਲੇ ਮੈਂ ਇਹ ਚੀਜ਼ ਦੱਸ ਦੇਵਾਂ ਕਿ ਮੈਂ ਪਾਰਟੀ ਜਿਹੜੀ ਜੁਆਇਨ ਕੀਤੀ ਸੀਗੀ, ਇਸ ਕਰਕੇ ਕੀਤੀ ਸੀਗੀ ਕਿ ਚਲੋ ਸ਼ਾਇਦ ਸਾਡੇ ਸਮਾਜ ਨੂੰ ਅਤੇ ਸਾਡੇ ਜਿਹੜੇ ਸਿੱਖ ਧਰਮ ਨੂੰ ਮਾਣ ਸਤਿਕਾਰ ਮਿਲੂਗਾ, ਕਿਉਂਕਿ ਅਕਸਰ ਹੀ ਇਹਨਾਂ ਦੀਆਂ ਜਿਹੜੀਆਂ ਅਸੀਂ ਮਤਲਬ ਦੇਖਦੇ ਹਾਂ ਕਿ ਸਿੱਖ ਧਰਮ ਨੂੰ ਔਰ ਸਿੱਖ ਚਿਹਰਿਆਂ ਨੂੰ ਔਰ ਨਾਲ ਜਿਹੜਾ ਹੈਗਾ ਆ ਸਮਾਜ ਨੂੰ ਸਾਡੇ ਨੂੰ ਅੱਗੇ ਕਰਨ ਦਾ ਕਰਦੇ, ਪਰ ਇਹੋ ਜਿਹਾ ਪਾਰਟੀ ਦੇ ਵਿੱਚ ਕੋਈ ਚੀਜ਼ ਨਹੀਂ ਸੀਗੀ ਇਹੋ ਜਿਹੀ। ਉਹਨਾਂ ਦੀ ਸੋਚ ਵਿਚਾਰ ਉਹਨਾਂ ਦੇ ਜਿਹੜੇ ਸਾਡੇ ਨਾਲ ਮਿਲਦੇ ਜੁਲਦੇ ਕੋਈ ਵਿਚਾਰ ਨਹੀਂ ਸੀ ਉਹਨਾਂ ਦੇ। ਮੈਂ ਜਿਹੜੇ ਵਿਚਾਰਾਂ ਦਾ ਕਰਕੇ ਗਈ ਸੀ, ਉਹ ਉੱਥੇ ਮੈਨੂੰ ਮਿਲਿਆ ਹੀ ਕੁਛ ਨਹੀਂ ਜੀ।
ਕਿੰਨੇ ਚਿਰ ਤੁਸੀਂ bjp ਦੇ ਵਿੱਚ ਸੇਵਾ ਕੀਤੀ?
ਮੈਂ ਲਗਭਗ 2 ਸਾਲ bjp ਦੇ ਵਿੱਚ ਸੇਵਾ ਕੀਤੀ ਆ। ਇੱਕ ਸਾਲ 2022 ਦੇ ਵਿੱਚ ਮੈਂ ਜੁਆਇਨਿੰਗ ਕੀਤੀ ਸੀਗੀ। ਇੱਕ ਸਾਲ ਲਗਭਗ ਕੋਈ ਕੰਮ ਨਹੀਂ ਹੋਇਆ 2022 ਦੇ ਤੋਂ ਲੈ ਕੇ 2023 ਤੱਕ। ਜਿਸ ਟਾਈਮ ਪੰਕਜ ਢੀਂਗਰਾ ਜੀ ਨੇ ਆਣ ਕੇ ਜ਼ਿਲ੍ਹੇ ਦੀ ਕਮਾਂਡ ਸਾਂਭੀ ਅਤੇ ਉਸ ਟਾਈਮ ਜਿਹੜਾ ਮੈਨੂੰ ਅਹੁਦਾ ਦਿੱਤਾ ਗਿਆ ਜ਼ਿਲ੍ਹਾ ਸੈਕਟਰੀ ਦਾ। ਔਰ ਮੈਂ ਤੁਹਾਨੂੰ ਇਹ ਵੀ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਮੈਨੂੰ ਜ਼ਿਲ੍ਹਾ ਸੈਕਟਰੀ ਦਾ ਇੱਕ ਅਹੁਦਾ ਦਿੱਤਾ ਗਿਆ ਸੀਗਾ, ਉਹ ਜਿਹੜਾ ਅਹੁਦਾ ਸੀਗਾ ਉਹਦਾ ਕੋਈ ਵੀ ਮੈਨੂੰ ਅੱਜ ਤੱਕ ਕੋਈ ਮਤਲਬ ਕਹਿ ਦਈਏ ਕਿ ਡੈਜ਼ੀਗਨੇਸ਼ਨ ਲੈਟਰ ਜਿਹੜਾ ਹੁੰਦਾ ਆ, ਕੋਈ ਨਹੀਂ ਦਿੱਤਾ ਗਿਆ। ਔਰ ਅੱਜ ਜਦੋਂ ਮੈਨੂੰ ਬਰਖਾਸਤ ਕਰਨਾ ਸੀਗਾ ਤਾਂ ਇਹ ਮੈਨੂੰ ਲੈਟਰ ਹੈਡ ਕੱਢ ਦਿੱਤੀ ਲਿਖਤੀ ਦੇ ਵਿੱਚ। ਅੱਜ ਤੱਕ ਡੈਜ਼ੀਗਨੇਸ਼ਨ ਲੈਟਰ ਮੈਨੂੰ ਦਿੱਤਾ ਨਹੀਂ, ਇਹ ਚੀਜ਼ ਮੈਨੂੰ ਜਿਹੜੀ ਬਰਖਾਸਤ ਦੀ ਆ ਉਹ ਲਿਖਤੀ ਦੇ ਵਿੱਚ ਮੈਨੂੰ ਕੱਢ ਦਿੱਤਾ ਗਿਆ।
ਬੀਬੀ ਜੀ, ਜੇ ਵਿਤਕਰੇ ਦੀ ਗੱਲ ਕਰੀਏ ਤੇ ਭਾਜਪਾ ਵੱਲੋਂ ਕਿੰਨੇ ਸਮੇਂ ਤੋਂ ਤੁਹਾਡੇ ਨਾਲ ਇਹ ਵਿਤਕਰਾ ਚੱਲ ਰਿਹਾ?
ਜਿਸ ਟਾਈਮ ਤੋਂ ਮੈਂ ਪਾਰਟੀ ਜੁਆਇਨਿੰਗ ਕੀਤੀ ਆ, ਮਤਲਬ 2022 ਤੋਂ, ਇੱਕ ਸਾਲ ਤਾਂ ਮੈਂ ਤੁਹਾਨੂੰ ਦੱਸਿਆ ਕਿ ਕੋਈ ਗਤੀਵਿਧੀ ਨਹੀਂ ਹੋਈ। ਜਿੱਥੋਂ ਲੋਕ ਸਭਾ ਦੀ ਇਲੈਕਸ਼ਨ ਸ਼ੁਰੂ ਹੋਈਆਂ ਨੇ, ਜਿਮਨੀ ਜਿਹੜੀ ਬਾਈ ਇਲੈਕਸ਼ਨ ਹੋਈ ਸੀ, ਉਹਦੇ ਵਿੱਚ ਉਦੋਂ ਤੋਂ ਹੀ ਸਾਡੇ ਜਿਹੜੇ ਸਮਾਜ ਦੇ ਨਾਲ, ਉਹਦੇ ਵਿੱਚ ਸਮਾਜ ਦੀਆਂ ਸਾਡੀਆਂ ਹੋਰ ਜਥੇਬੰਦੀਆਂ ਸੀਗੀਆਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੀਆਂ, ਉਹਨਾਂ ਸਾਰਿਆਂ ਦੇ ਨਾਲ, ਮੇਰੇ ਨਾਲ ਨਹੀਂ, ਉਹਨਾਂ ਸਾਰਿਆਂ ਨਾਲ ਹੀ ਇਹ ਵਿਤਕਰਾ ਹੋਇਆ। ਤੁਸੀਂ ਹੋਰ ਵੀ ਪੁੱਛ ਸਕਦੇ ਹੋ ਬਾਈ ਨੇਮ, ਮੈਂ ਇੱਥੇ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦੀ। ਉਹਨਾਂ ਦੇ ਨਾਲ ਵੀ ਇਹ ਸਾਰਾ ਜਿਹੜਾ ਵਿਤਕਰਾ ਉੱਥੇ ਹੋਇਆ।
ਹੁਣ ਜਿਹੜਾ ਲੇਟੈਸਟ ਆ, ਉਹ ਅਪਡੇਟਸ ਕੀ?
ਲੇਟੈਸਟ ਜਿਹੜਾ ਹੈਗਾ ਜੀ, ਮੈਂ ਜਿਵੇਂ ਕਿ ਸਾਨੂੰ ਅਕਾਲ ਤਖਤ ਸਾਹਿਬ ਤੋਂ ਹੁਕਮ ਆਏ ਸੀਗੇ, ਤੋ ਮੇਰੇ ਕੋਲ ਵੀਡੀਓ ਵੀ ਹੈਗੀ ਆ, ਮੈਂ ਤੁਹਾਨੂੰ ਵੀਡੀਓ ਵੀ ਦਿਖਾ ਦਿੰਦੀ ਹਾਂ। ਤੋ ਮੈਂ ਇੱਕ ਕੰਪਲੇਂਟ ਜਿਹੜੀ ਆ ਮੇਲ ਕਰਕੇ ਮੈਂ ਅਕਾਲ ਤਖਤ ਸਾਹਿਬ ਨੂੰ ਮੇਲ ਕਰ ਦਿੱਤੀ ਆ। ਤੋ ਮੈਨੂੰ ਹੁਣ ਮਤਲਬ ਅਕਾਲ ਤਖਤ ਸਾਹਿਬ 'ਤੇ ਪੂਰਾ ਭਰੋਸਾ ਆ ਕਿ ਮੈਨੂੰ ਉੱਥੋਂ ਜਿਹੜਾ ਇਨਸਾਫ ਮਿਲੇਗਾ।
ਹਾਂਜੀ ਧਰਮਿੰਦਰ ਜੀ।